ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਿੱਚ ਬਾਦਲ ਪਰਿਵਾਰ ਦਾ ਨਾਮ ਆਉਣ ਤੋਂ ਬਾਅਦ ਪੰਜਾਬ ਦੇ ਅੰਦਰ ਲਗਾਤਾਰ ਸਿਆਸਤ ਭਖੀ ਹੋਈ ਹੈ। ਇਸੇ ਦੇ ਤਹਿਤ ਅੱਜ ਹਲਕਾ ਬਾਘਾਪੁਰਾਣਾ ਦੇ ਵਿੱਚ ਦਰਸ਼ਨ ਸਿੰਘ ਬਰਾੜ ਅਤੇ ਪੰਜਾਬ ਕਾਂਗਰਸ ਦੇ ਬੁਲਾਰੇ ਕਮਲਜੀਤ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਕਾਂਗਰਸੀ ਆਗੂਆਂ ਨੇ ਬਾਦਲ ਪਰਿਵਾਰ ਦਾ ਪੁਤਲਾ ਫੂਕਿਆ। ਉਹਨਾਂ ਮੌਕੇ ਦੇ ਉੱਤੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਕਾਲੀ ਦਲ ਦੀ ਹੀ ਗਲਤੀ ਦੇ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਤੇ ਅਕਾਲੀ ਦਲ ਹੀ ਇਸ ਦੇ ਵਿੱਚ ਪੂਰਾ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਬਹਾਨਾ ਬਣਾ ਕੇ ਵਿਧਾਨ ਸਭਾ ਦੀ ਬਹਿਸ ਦੇ ਵਿੱਚੋਂ ਭੱਜਣਾ ਮੁਨਾਸਿਬ ਸਮਝਿਆ, ਕਿਉਂਕਿ ਇਹਨਾਂ ਦੇ ਕੋਲ ਕੋਈ ਵੀ ਜਵਾਬ ਨਹੀਂ ਸੀ। ਕਮਲਜੀਤ ਬਰਾੜ ਨੇ ਚੈਲੰਜ ਕੀਤਾ ਕਿ ਅਕਾਲੀ ਉਹਨਾਂ ਦੇ ਨਾਲ ਜਿਹੜੇ ਮਰਜ਼ੀ ਮੁੱਦੇ ਦੇ ਉੱਤੇ ਡਿਬੇਟ ਕਰ ਸਕਦੇ ਨੇ ਤੇ ਉਹ ਇਹਨਾਂ ਦੇ ਵਾਂਗੂ ਘੱਟ ਟਾਈਮ ਦਾ ਬਹਾਨਾ ਬਣਾ ਕੇ ਉੱਥੋਂ ਨਹੀਂ ਭੱਜਣਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ ਇਹ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਆਈ ਆ, ਜਿਹਦੇ ਵਿੱਚ ਅਕਾਲੀ ਦਲ ਬਾਦਲ ਮੁੱਖ ਦੋਸ਼ੀ ਬਣ ਕੇ ਉੱਭਰਿਆ ਉਹਦੇ ਵਿੱਚ, ਕਿਉਂਕਿ 2 ਸਾਲ ਇਹਨਾਂ ਨੇ ਠੰਡੇ ਬਸਤੇ 'ਚ ਪਾਈ ਰੱਖੀ ਉਹ ਰਿਪੋਰਟ। ਪਹਿਲਾਂ ਇਹਨਾਂ ਨੇ ਆਪ ਦਾ ਕਮਿਸ਼ਨ ਬਣਾਇਆ, ਉਹਨੂੰ ਲਮਕਾਉਣ ਦੀ ਕੋਸ਼ਿਸ਼ ਕੀਤੀ। ਅੱਜ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਸਾਹਮਣੇ ਆਈ ਆ, ਜਨਤਕ ਹੋਈ ਆ, ਵਿਧਾਨ ਸਭਾ ਦੇ ਵਿੱਚ ਆਈ ਆ, ਤਾਂ ਵਿਧਾਨ ਸਭਾ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਭੱਜ ਗਿਆ, ਆਪਦੇ ਸਾਥੀਆਂ ਨੂੰ ਨਾਲ ਲੈ ਕੇ ਬਹਿਸ ਕਰਨ ਤੋਂ ਇਹ ਕਹਿ ਕੇ ਭੱਜ ਗਿਆ ਕਿ ਸਾਡੇ ਕੋਲ 14 ਮਿੰਟ ਦਾ ਸਮਾਂ, 14 ਮਿੰਟ ਦਾ ਸਮਾਂ ਬਹੁਤ ਹੁੰਦਾ। ਮੈਂ ਚੈਲੰਜ ਕਰਦਾ ਹਾਂ, ਮੈਂ ਵਗਾਰਦਾ ਮਜੀਠੀਏ ਨੂੰ ਤੇ ਸੁਖਬੀਰ ਨੂੰ ਕਿ 14 ਮਿੰਟ ਦੀ ਥਾਂ ਤੇ 7 ਮਿੰਟ ਮੇਰੇ ਨਾਲ ਬਹਿਸ ਕਰਵਾ ਜਾਓ, ਕਿਸੇ ਮੁੱਦੇ ਤੇ ਕਰ ਲਓ, ਗੁਰਬਾਣੀ ਦੇ ਵਿਚਾਰ ਕਰ ਲਓ। ਇਹ ਇਹਨਾਂ ਨੇ ਭੱਜਣਾ ਸੀ ਕਿਉਂਕਿ ਇਹ ਝੂਠੇ ਸੀ। ਚਲੋ ਅਸੀਂ ਇਹਨਾਂ ਦੀ ਗੱਲ ਮੰਨਦੇ ਹਾਂ, ਇਹ ਕਹਿੰਦੇ ਆ, ਸਾਰਾ ਅਕਾਲੀ ਦਲ ਕਹਿੰਦਾ ਹੈ ਕਿ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਝੂਠੀ ਹੈ। ਚਲੋ ਜੇ ਇਹਨਾਂ ਦੀ ਗੱਲ ਨੂੰ ਇੱਕ ਪਾਸੇ ਰੱਖ ਕੇ ਅਸੀਂ ਮੰਨ ਲਈਏ ਕਿ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਝੂਠੀ ਆ, ਤਾਂ ਇਹ ਕੁਝ ਇਹ ਸਵਾਲ ਆ ਸੰਗਤਾਂ ਦੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਵਾਲ ਆ, ਕਿ ਉਹਦੇ ਜਵਾਬ ਦੇਣਗੇ ਕਿ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਨਹੀਂ ਹੋਇਆ? ਕੀ ਸਰੂਪ ਚੋਰੀ ਹੋਣ ਤੋਂ ਬਾਅਦ ਸਰੂਪ ਚੋਰੀ ਕਰਨ ਵਾਲੇ ਲੋਕਾਂ ਨੇ ਕੰਧਾਂ ਦੇ ਉੱਤੇ ਇਸ਼ਤਿਹਾਰ ਨਹੀਂ ਲਾਏ? ਇਹ ਵੀ ਝੂਠ ਆ। ਕੀ ਇਹ ਵੀ ਝੂਠ ਆ ਕਿ ਸਾਡੇ ਗੁਰੂ ਦੇ ਅੰਗ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰੇ ਗਏ ਪਾੜ ਕੇ? ਕੀ ਇਹ ਵੀ ਝੂਠ ਆ ਕਿ ਕੋਟਕਪੂਰੇ ਤੇ ਬਹਿਬਲ ਕਲਾਂ ਵਿੱਚ ਬਾਣੀ ਪੜ੍ਹ ਰਹੀਆਂ, ਨਾਮ ਜਪ ਰਹੀਆਂ ਸੰਗਤਾਂ ਦੇ ਉੱਤੇ ਬਾਦਲ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਜਿਹਦੇ ਵਿੱਚ ਕੁਝ ਸਿੰਘ ਸਾਡੇ ਸ਼ਹੀਦ ਹੋਏ ਤੇ ਬਹੁਤ ਸਾਰੇ ਜ਼ਖਮੀ ਹੋਏ? ਕੀ ਇਹ ਝੂਠ ਆ? ਕੀ ਇਹ ਝੂਠ ਆ ਕਿ ਪੁਲਿਸ ਨੇ ਨਿਹੱਥੇ ਲੋਕਾਂ ਤੇ ਵਾਰ ਕੀਤਾ? ਤੇ ਕੀ ਇਹ ਝੂਠ ਆ ਕਿ 100 ਕਰੋੜ ਰੁਪਏ ਦਾ ਤੁਹਾਡਾ ਸੌਦਾ ਹੋਇਆ ਸਰਸੇ ਵਾਲੇ ਨਾਲ ਬੰਬੇ ਦੇ ਵਿੱਚ? ਤੇ ਕੀ ਇਹ ਵੀ ਝੂਠ ਆ ਕਿ ਉਹਨੂੰ ਮਾਫੀ ਦਿੱਤੀ ਜਿਹੜੀ ਅਕਾਲ ਤਖਤ ਤੋਂ ਬਿਨਾਂ ਮੰਗੇ, ਤੇ ਫਿਰ ਉਹ ਸੰਗਤਾਂ ਦੇ ਵਿਰੋਧ ਦੇ ਬਾਅਦ ਪੰਥਕ ਜਿਹੜੀਆਂ ਸੰਗਤਾਂ ਸੀ, ਜਿਹੜੇ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ ਸੰਗਤ ਆ, ਉਹਨਾਂ ਨੇ ਜਦੋਂ ਵਿਰੋਧ ਕੀਤਾ ਤੇ ਫਿਰ ਉਹ ਮਾਫੀ ਵਾਪਸ ਹੋਈ। ਕੀ 91 ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਵਿੱਚੋਂ ਨਹੀਂ ਲਾਏ ਮਾਫੀਨਾਮੇ ਦੇ? ਕੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਾਦਲ ਨੇ ਆਪਦੀ ਕੋਠੀ ਦੇ ਵਿੱਚ ਬੁਲਾ ਕੇ ਹੁਕਮ ਨਹੀਂ ਚਾੜਿਆ ਕਿ ਸਰਸੇ ਨੂੰ ਮਾਫ ਕਰ ਦਿਓ? ਇਹ ਸਭ ਗੱਲਾਂ ਝੂਠ ਆ। ਜੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਤੁਸੀਂ ਰਿਪੋਰਟ ਨੂੰ ਝੂਠੀ ਕਹਿੰਦੇ ਹੋ ਤਾਂ ਇਹਨਾਂ ਗੱਲਾਂ ਦੇ ਜਵਾਬ ਦਿਓ ਕਿ ਇਹ ਗੱਲਾਂ ਝੂਠ ਆ ਕਿ ਸਾਡੇ ਬੱਚੇ, ਸਾਡੇ ਸਿੰਘ ਸ਼ਹੀਦ ਨਹੀਂ ਹੋਏ? ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ, ਉਹਨਾਂ ਦੀ ਮਾਵਾਂ ਨੂੰ, ਉਹਨਾਂ ਦੇ ਬਾਪ ਨੂੰ ਪੁੱਛਿਆ ਜਾਣਦਾ, ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਜਾਣਦਾ ਕਿੱਡੇ ਵੱਡੇ ਉਹਨਾਂ ਨੂੰ ਘਾਟੇ ਪਏ ਆ। ਤੇ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਜਾਂ ਅਕਾਲੀ ਦਲ ਦਾ ਇੱਕ ਵੀ ਮੈਂਬਰ ਉਹਨਾਂ ਦੇ ਘਰ ਜਾ ਕੇ ਉਹਨਾਂ ਦੁੱਖ ਸ਼ਰੀਕ ਨਹੀਂ ਹੋਇਆ। ਹੁਣ ਤੁਸੀਂ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਨੂੰ ਝੂਠਾ ਦੱਸੋ ਕਿ ਇਹ ਵੀ ਝੂਠਾ ਕਿ ਤੁਹਾਡੇ ਜੱਦੀ ਪਿੰਡ ਮਜੀਠੀਏ ਦੇ ਜੱਦੀ ਪਿੰਡ ਉਹਨੂੰ ਕਿਉਂ ਭਜਾਇਆ ਗਿਆ? ਦੋਨਾਂ ਭੈਣ ਭਰਾਵਾਂ ਨੂੰ ਝਬਾਲ ਦੇ ਅੱਡੇ ਤੋਂ ਕਿਉਂ ਮੁੜਨਾ ਪਿਆ? ਕਿਉਂਕਿ ਲਿਫਾਫਿਆਂ ਦੇ ਵਿੱਚ ਲੋਕ ਮੱਝਾਂ ਦਾ ਫੋਸ ਤੇ ਗੋਹਾ ਪਾਈ ਬੈਠੇ ਸੀ ਕਿ ਇਹਨਾਂ ਦੇ ਮੂੰਹਾਂ ਦੇ ਉੱਤੇ ਤੇ ਇਹਨਾਂ ਦੇ ਸਿਰਾਂ ਦੇ ਵਿੱਚ ਪਾਉਣਾ ਹੈ। ਇਹ ਸਾਡੇ ਗੁਰੂ ਦੀ ਬੇਅਦਬੀ ਹੋਈ ਆ ਕਿ ਛੋਟੀ ਮੋਟੀ ਗੱਲ ਨਹੀਂ। ਔਰ ਇਹ ਜਿਹੜਾ ਅਕਾਲੀ ਦਲ ਆ, ਇਹ ਬੇਅਦਬੀ ਦਲ ਬਣ ਚੁੱਕਿਆ, ਇਹ ਬੇਅਦਬੀ ਦਲ ਆ। ਇਹ ਅੱਜ ਤੋਂ ਇਹਨੂੰ ਅਕਾਲੀ ਦਲ ਕਹਿਣ ਦੀ ਬਜਾਏ ਬੇਅਦਬੀ ਦਲ ਨਾਲ ਪੁਕਾਰਿਆ ਜਾਵੇ, ਬੇਅਦਬੀ ਦਲ ਨਾਲ ਬੁਲਾਇਆ ਜਾਵੇ। ਔਰ ਅਸੀਂ ਜਿਹੜਾ ਅੱਜ ਮਾਰਚ ਕੀਤਾ ਹੈ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਅੱਜ ਮਾਰਚ ਕੀਤਾ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਇਕੱਠੇ ਹੋ ਕੇ ਮਾਰਚ ਕਰਕੇ ਬਾਦਲ ਦਾ ਪੁਤਲਾ ਫੂਕਿਆ ਹੈ ਔਰ ਇਹ ਮੰਗ ਕੀਤੀ ਹੈ, ਸਮੁੱਚਾ ਸਿੱਖ ਪੰਥ ਮੰਗ ਕਰਦਾ ਇਕੱਠੇ ਹੋਵੇ। ਅਸੀਂ ਅੱਜ ਇੱਥੋਂ ਸ਼ੁਰੂ ਕੀਤਾ ਬਾਘੇ ਪੁਰਾਣੇ ਤੋਂ, ਇੱਥੋਂ ਇਹ ਸੁਨੇਹਾ ਦਿੱਤਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵਸਦੇ ਆ ਕਿ ਇਕੱਠੇ ਹੋ ਕੇ ਸੁਨੇਹਾ ਲਾਓ, ਇੱਕ ਆਵਾਜ਼ ਬਣੋ ਕਿ ਬਾਦਲ ਤੋਂ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਹੈ, ਜਿਹੜਾ ਆਪ ਹੀ ਲਿਆ ਇਹਨੇ ਜਥੇਦਾਰਾਂ ਤੋਂ, ਉਹ ਵਾਪਸ ਲਿਆ ਜਾਵੇ। ਕਿਉਂਕਿ ਫਖਰੇ ਕੌਮ ਉਹ ਕਹਾਉਂਦਾ ਹੁੰਦਾ ਜਿਹਨੇ ਕੌਮ ਲਈ ਕੁਝ ਕੀਤਾ ਹੁੰਦਾ। ਇਹਨੇ ਕੌਮ ਦਾ ਘਾਣ ਕੀਤਾ, ਸਭ ਤੋਂ ਵੱਡਾ ਦੁਸ਼ਮਣ ਆ ਔਰ ਸਭ ਤੋਂ ਵੱਧ ਨੁਕਸਾਨ ਇਹਨੇ ਸਿੱਖ ਕੌਮ ਦਾ ਕੀਤਾ ਹੈ। RSS ਦੇ ਕੋਲ ਗਹਿਣੇ ਰੱਖਤਾ ਸਿੱਖੀ ਨੂੰ ਇਹਨੇ, ਸਭ ਤੋਂ ਮੁੱਖ ਦੋਸ਼ੀ ਆ, ਕਲੰਕਿਤ ਬੰਦਾ ਹੈ। ਜਿੱਥੇ ਅਸੀਂ ਇਹ ਬਰਦਾਸ਼ਤ ਕਰ ਲਿਆ ਸੀ, ਇਹਨਾਂ ਨੇ 10 ਸਾਲ ਨਜਾਇਜ਼ ਪਰਚੇ ਕਰਾਏ, ਸਾਰਾ ਕੁਝ ਬਰਦਾਸ਼ਤ ਕਰ ਲਿਆ, ਰੱਜ ਕੇ ਪੰਜਾਬ ਨੂੰ ਲੁੱਟਿਆ ਸੀ, ਉਹ ਵੀ ਬਰਦਾਸ਼ਤ ਕਰ ਲਿਆ। ਪਰ ਜਦੋਂ ਹੁਣ ਬੇਅਦਬੀ ਦੇ ਵਿੱਚ ਨਾਂ ਆ ਗਿਆ, ਜਿਹੜੇ ਗੁਰੂ ਨੂੰ ਪਿਆਰ ਕਰਦੇ ਉਹ ਪਿੱਛੇ ਨਹੀਂ ਰਹਿਣਗੇ, ਪਿੰਡਾਂ 'ਚ ਇਹਨਾਂ ਨੂੰ ਭਜਾਉਣਗੇ, ਪਿੰਡਾਂ 'ਚ ਵੜਨ ਨਹੀਂ ਦੇਣਾ। ਔਰ ਇਹ ਹੋਣਾ ਵੀ ਚਾਹੀਦਾ, ਜਿਹੜਾ ਗੁਰੂ ਨੂੰ ਪਿਆਰ ਕਰਦਾ ਹੈ ਉਹ ਇਹਨਾਂ ਦੇ ਮਗਰ ਪਵੇ, ਇਹਨਾਂ ਨੂੰ ਪਿੰਡਾਂ 'ਚੋਂ ਕੱਢੇ। ਔਰ ਮੈਂ ਉਹਨਾਂ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਜਿਹੜੇ ਇਹ ਸਮਝ ਕੇ ਇਹਨਾਂ ਨਾਲ ਜੁੜੇ ਹੋਏ ਆ ਕਿ ਪੰਥਕ ਹੈ, ਸਿੱਖ ਆਗੂ ਆ, ਲਿਆਓ ਇੱਕ ਵੀ ਇਹਨਾਂ 'ਚੋਂ ਸਿੱਖ ਆਗੂ ਸਾਡੇ ਨਾਲ ਬਹਿਸ ਕਰੇ, ਸਾਡੇ ਨਾਲ ਵਿਚਾਰ ਕਰੇ ਗੁਰਬਾਣੀ ਤੇ, ਸਾਡੇ ਨਾਲ ਇਤਿਹਾਸ ਦੀਆਂ ਵਿਚਾਰਾਂ ਕਰੇ। ਆਵੇ ਇਹਨਾਂ 'ਚੋਂ ਇੱਕ ਵੀ ਸਿੱਖ ਆਗੂ ਜਿਹੜਾ ਅਕਾਲੀ ਦਲ ਦਾ ਕੋਈ MLA ਜਾਂ ਅਕਾਲੀ ਦਲ ਦਾ ਪ੍ਰਧਾਨ ਆਵੇ। ਇਹ ਝੂਠੇ ਆ, ਮਖੌਟੇ ਪਾਏ ਹੋਏ ਆ, ਚੋਰ ਪਰਿਵਾਰ ਆ ਬਾਦਲ ਪਰਿਵਾਰ, ਜਿਹਨੇ ਗੁਰੂ ਦੀ ਪਰਵਾਹ ਨਹੀਂ ਕੀਤੀ। ਮੈਂ ਪੂਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਚੀਜ਼ ਚੁਣਨੀ ਪਊਗੀ, ਇੱਕ ਚੀਜ਼ ਦੇਖਣੀ ਪੈਣੀ ਆ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ ਕਿ ਤੁਹਾਡਾ ਗੁਰੂ ਬਾਦਲ ਆ।
ਜੇ ਤੁਸੀਂ ਅੱਜ ਵੀ ਉਹਦੇ ਨਾਲ ਖੜਦੇ ਹੋ, ਅੱਜ ਵੀ ਚੋਣਾਂ ਲੜਦੇ ਹੋ ਬਾਦਲ ਦੇ ਚੋਣ ਨਿਸ਼ਾਨ ਤੇ, ਤਾਂ ਮੈਂ ਸਮਝਦਾ ਫਿਰ ਪੰਜਾਬ ਦਾ ਬੇੜਾ ਗਰਕ ਹੋਣਾ ਤੈਅ ਆ। ਅੱਜ ਜੇ ਪੁਤਲੇ ਫੂਕਣ ਦਾ ਪ੍ਰੋਗਰਾਮ ਬਾਦਲ ਦਲ ਬਣਾ ਰਿਹਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਇਹ ਸ਼ਰਮ ਨਹੀਂ ਮੰਨਦੇ। 100-100 ਬੰਦਾ ਇਕੱਠਾ ਹੋ ਕੇ, 50-50 ਬੰਦੇ ਇਕੱਠੇ ਹੋ ਕੇ ਪੁਤਲੇ ਫੂਕਦੇ ਆ ਕਾਂਗਰਸ ਪਾਰਟੀ ਦੇ ਜਸਟਿਸ ਰਣਜੀਤ ਸਿੰਘ ਦੇ, ਜਦਕਿ ਕਿੰਨੇ ਸਾਲਾਂ ਬਾਅਦ ਲੋਕਾਂ ਨੂੰ ਇਨਸਾਫ ਮਿਲਿਆ, ਲੋਕਾਂ ਦੇ ਮਨਾਂ 'ਚ ਆਸ ਜਾਗੀ ਸੀ। ਤੇ ਅੱਜ ਜੇ ਉੱਥੇ ਧਰਨਾ ਦੇ ਰਿਹਾ ਸ਼ਾਂਤਮਈ, ਸਿੱਖ ਸੰਗਤਾਂ ਬੈਠੀਆਂ ਬਰਗਾੜੀ ਦੇ ਵਿੱਚ, ਤਾਂ ਉਹਨਾਂ ਨੂੰ ISI ਦੇ ਏਜੰਟ ਦੱਸਦੇ ਆ। ਮੈਨੂੰ ਸਮਝ ਨਹੀਂ ਆਉਂਦੀ, ਜੇ ਕੋਈ ਰੌਲਾ ਪੈਂਦਾ, ਜੇ ਬਾਹਰ ਜੀਕੇ ਤੇ ਹਮਲਾ ਹੋਇਆ ਤਾਂ ਕਹਿੰਦੇ ਕਿ ISI ਦਾ ਹੱਥ ਆ। ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਸੁਖਬੀਰ ਬਾਦਲ ਨੂੰ ਇਹਦੇ ISI ਨਾਲ ਕੀ ਸੰਬੰਧ ਆ। ਇਹ ਕਹਿੰਦਾ ਕਿ ISI ਦਾ ਹੱਥ ਆ। ਮਹਾ ਠੱਗ ਤੇ ਚੋਰ ਪਰਿਵਾਰ ਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਜਿਸ ਕਰਕੇ ਇਹ ਪੁਤਲੇ ਫੂਕਣ ਦੇ ਡਰਾਮੇ ਕਰ ਰਹੇ ਆ। ਸੋ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਇਹ ਤੋਂ ਫਖਰੇ ਕੌਮ ਦਾ ਅਵਾਰਡ।
ਅੱਜ ਅਸੀਂ ਸਰ ਪ੍ਰਕਾਸ਼ ਸਿੰਘ ਬਾਦਲ ਦਾ ਪੁਤਲਾ ਫੂਕ ਕੇ ਆਏ ਹਾਂ, ਇਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆਪਣਾ ਸ਼੍ਰੋਮਣੀ ਅਕਾਲੀ ਦਲ ਕਹਾਉਂਦਾ ਹੈ, ਖੋਤੀ ਅਕਾਲੀ ਦਲਾਂ ਨੇ, ਇਹਨਾਂ ਨੇ ਸਾਡੇ ਬਾਪੂ ਦੇ ਚੋਰੀ ਕਰਕੇ ਇਹਨਾਂ ਨੇ ਉਹਦੇ ਅੰਕ ਗਲੀਆਂ ਖਿਲਾਰੇ ਸੀ। ਕਿਹਨੇ ਕਹਿ ਚੋਰੀ ਕੀਤਾ? ਜਿਹੜਾ ਸੰਤ ਰਾਮ ਰਹੀਮ ਸਿੰਘ ਸੀਗਾ, ਜਿਹੜਾ ਸੱਚੇ ਸੌਦੇ ਵਾਲਾ, ਉਹਦੇ ਦਾ ਕਹਿਣ ਤੇ ਉਦੋਂ 100 ਕਰੋੜ ਰੁਪਇਆ ਲੈ ਕੇ ਫਿਲਮ ਚਲਾਉਣ ਦੀ ਖਾਤਰ ਇਹ ਕੰਮ ਸਾਡੇ ਨਾਲ ਕੀਤਾ ਗਿਆ। ਅੱਜ ਕੱਲ੍ਹ ਕਿਹੜੇ ਮੂੰਹ ਨਾਲ ਪਿੰਡਾਂ ਜਾਂਦਾ, ਕਿਹੜੇ ਮੂੰਹ ਨਾਲ ਕੱਲ੍ਹ ਸਾਡੇ ਕੈਪਟਨ ਸਾਹਿਬ ਦਾ ਪੁਤਲਾ ਫੂਕਦੇ ਆ। ਜਸਟਿਸ ਜੋਰਾ ਸਿੰਘ ਰਿਪੋਰਟ ਵੀ ਇਹੀ ਹੈ, ਜਿਹੜਾ ਇਹਨਾਂ ਜੱਜ ਬਣਾਇਆ ਸੀ ਆਪਣਾ ਰਿਪੋਰਟ ਕਰਨ ਵਾਸਤੇ। ਜਸਟਿਸ ਰਣਜੀਤ ਸਿੰਘ ਰਿਪੋਰਟ ਵੀ ਇਹੀ ਹੈ। ਮੈਂ ਇਹਨੂੰ ਪੁੱਛਣਾ ਚਾਹੁੰਦਾ ਅਕਾਲੀ ਦਲ ਵਾਲਿਆਂ ਨੂੰ ਕਿ 2.5 ਸਾਲ ਹੋ ਗਏ, 1.5 ਸਾਲ ਫਿਰ ਸਰਕਾਰ ਰਹੀ, ਉਸ ਤੋਂ ਬਾਅਦ ਤੇ 1.5 ਸਾਲ ਦੇ ਵਿੱਚ ਕਿਉਂ ਨਹੀਂ ਬੰਦੇ ਫੜੇ ਤੁਸੀਂ? ਤੁਹਾਨੂੰ ਪਤਾ ਲੱਗ ਗਿਆ ਬੰਦਿਆਂ ਨੇ ਵੀ ਇਹਨਾਂ ਨੇ ਗੋਲੀਆਂ ਮਾਰੀਆਂ, ਇਹ ਬੰਦਿਆਂ ਨੇ ਗਲਤੀ ਕੀਤੀ, ਇਹ ਬੰਦਿਆਂ ਨੇ ਮਾਰਿਆ, ਚੱਕਿਆ ਸਰੂਪ ਚੱਕਿਆ ਕੋਈ ਸਾਡੇ ਬਾਪੂ ਦਾ, ਕਿਉਂ ਨਹੀਂ ਬੰਦੇ ਫੜੇ ਤੁਸੀਂ? ਤੁਸੀਂ ਜਿਹੜੇ ਨੱਥੇ ਲੋਕ ਉੱਥੇ ਕੀਰਤਨ ਕਰਦੇ ਸੀ, ਪਾਠ ਕਰਦੇ ਸੀ, ਜਪੁਜੀ ਸਾਹਿਬ ਦਾ ਪਾਠ ਕਰਦੇ ਕਰ ਨੱਥਿਆਂ ਨੇ ਕੋਈ ਲੋਕਾਂ ਨੂੰ ਗੋਲੀਆਂ ਮਾਰੀਆਂ, ਗੋਲੀਆਂ ਵੀ ਸਿੱਧੀਆਂ ਸਿਰਾਂ ਪਰ ਮਾਰੀਆਂ। ਫਿਰ ਤੁਸੀਂ ਫਿਰ ਦੋ ਬੰਦੇ ਫੱਟੜ ਕਰਤੇ ਆਪਣਾ, ਦੋ ਬੰਦੇ ਤੁਸੀਂ ਸ਼ਹੀਦ ਕਰ ਦਿੱਤੇ। ਉਹਦੇ ਬਾਅਦ ਜਿਹੜੇ ਬੰਦੇ ਭੱਜੇ ਉੱਥੋਂ ਭੱਜ ਗਏ ਗੋਲੀ ਚੱਲੀ ਤੋਂ ਬਾਅਦ, ਫਿਰ ਮਗਰ ਜਾ ਰਿਹਾ, ਫਿਰ ਪੁਲਿਸਾਂ ਥੋੜ੍ਹੀ ਗੋਲੀਆਂ ਚਲਾਈਆਂ। ਉਹ ਬੰਦੇ 20, 35 35 ਬੰਦੇ ਫੱਟੜ ਕਰਤੇ ਤੁਸੀਂ। ਕਈ ਬੰਦਿਆਂ ਦੀਆਂ ਆਪਣੀਆਂ ਜਿਹੜੀਆਂ ਹੁੰਦੀਆਂ ਰੀੜ੍ਹ ਦੀ ਹੱਡੀ ਗਲ ਗਈਆਂ, ਕਈਆਂ ਲੱਤਾਂ ਗਲ ਗਈਆਂ, ਕਈਆਂ ਦੇ ਬਾਹਾਂ 'ਚ ਗੋਲੀਆਂ ਬਾਹਾਂ ਗਲ ਗਈਆਂ। ਲੋਕ ਮੰਜਿਆਂ ਦੇ ਵਿੱਚ ਤੜਫ ਰਹੇ ਆ। ਦਿੱਤਾ ਤੇ ਮੁਆਵਜ਼ਾ ਦਿੱਤਾ ਕੋਈ ਗਰੀਬਾਂ ਨੂੰ, ਉਹਨਾਂ ਨੂੰ ਪਤਾ ਤੱਕ ਨਹੀਂ ਲੈਣਗੇ ਬਰਗਾੜੀ। ਤੁਸੀਂ ਜੋ ਗੁਰੂ ਗ੍ਰੰਥ ਸਾਹਿਬ ਨੂੰ ਚੱਕਿਆ ਸੀ, ਉੱਥੋਂ ਪਤਾ ਲੈਣ ਨਹੀਂ ਕਿ ਪਤਾ ਕਰਨ ਵੀ ਲੋਕਾਂ ਨੇ ਜਾਂ ਲੂਣ ਛੱਡ ਕੇ ਨਹੀਂ ਗਿਆ। ਤੁਸੀਂ ਗਿਆ ਕੌਣ ਉੱਥੇ? ਗਿਆ ਉੱਥੇ ਸਾਡਾ ਹਿੰਦੁਸਤਾਨ ਦਾ ਕਾਂਗਰਸ ਦਾ ਪ੍ਰਧਾਨ ਰਾਹੁਲ ਗਾਂਧੀ ਗਿਆ ਉੱਥੇ, ਸਾਡਾ ਯੋਧਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਗਏ, ਸਾਡੇ ਪੰਜਾਬ ਦੇ MLA ਸਾਰੇ ਉਹ ਲੋਕਾਂ ਦਾ ਦਰਦ ਵੰਡਾ ਕੇ ਆਏ, ਉਹਨਾਂ ਨੇ ਬਹਿ ਕੇ ਆਏ, ਉਹਨਾਂ ਨੇ ਅਫਸੋਸ ਕਰਕੇ ਆਏ। ਉਸ ਤੋਂ ਬਾਅਦ ਜੋ ਸਾਡੀ ਸਰਕਾਰ ਆ ਗਈ, ਕੈਪਟਨ ਸਾਹਿਬ ਨੇ ਜਿਹੜੇ ਦੋ ਬੰਦੇ ਸ਼ਹੀਦ ਹੋਏ, ਜਿਹਨਾਂ ਪਰਿਵਾਰ ਸ਼ਹੀਦ ਹੋਏ ਬੰਦੇ, ਉਹ ਦੋ ਬੰਦਿਆਂ ਦੇ ਪਰਿਵਾਰਾਂ ਨੂੰ ਜਸਟਿਸ ਸਾਹਿਬ ਨੇ ਤਾਂ ਕਿਹਾ ਹੀ 75 ਲੱਖ ਰੁਪਏ ਦੇਣ ਨੂੰ ਮੁਆਵਜ਼ਾ, ਪਰ ਸਾਡੇ ਕੈਪਟਨ ਕਰੋੜ ਕਰੋੜ ਰੁਪਇਆ ਮੁਆਵਜ਼ਾ ਤੁਹਾਨੂੰ ਦਿੱਤਾ। ਜਿਹੜੇ ਬੰਦੇ ਫੱਟੜ ਸੀ, ਉਹਨਾਂ ਨੂੰ 10-10 ਲੱਖ ਰੁਪਏ ਉਹਨਾਂ ਨੂੰ ਦਿੱਤਾ। ਇਹ ਸਾਡੇ ਕੈਪਟਨ ਸਾਹਿਬ ਦੀ ਦੇਣ ਹੈ। ਪਰ ਲੇਕਿਨ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲਿਓ, ਆਪਣੇ ਆਪ ਨੂੰ ਪੰਥ ਦੇ ਰਖਵਾਲੇ ਕਹਾਉਣ ਵਾਲਿਓ, ਤੁਸੀਂ ਪੰਜਾਬ ਦੇ ਲੋਕਾਂ ਦਾ ਧਰੋਹ ਕੀਤਾ ਹੈ। ਤੁਸੀਂ ਪੰਜਾਬ ਦੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਸ ਗੁਰੂ ਗ੍ਰੰਥ ਸਾਹਿਬ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰ ਕੇ ਇਹ ਕਹਿ ਗਏ ਸੀ, ਸਿੱਖੋ, ਅਗਲਾ ਗੁਰੂ ਤੁਹਾਡਾ ਗੁਰੂ ਗ੍ਰੰਥ ਸਾਹਿਬ ਹੈ। ਸਭ ਸਿੱਖ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਮਾਨਿਓ ਪਰ ਗੁਰੂ ਗ੍ਰੰਥ ਕੀ ਦੇ ਉਹਨੂੰ ਮੰਨਣ ਵਾਸਤੇ ਸਾਨੂੰ ਦਸਵੇਂ ਪਾਤਸ਼ਾਹ ਕਹਿ ਗਏ ਸੀ। ਪਰ ਲੇਕਿਨ ਇਹਨਾਂ ਲੋਕਾਂ ਨੇ ਸਾਡੇ ਬਾਪੂ ਨੂੰ ਚੁੱਕ ਕੇ ਉਹਦੇ ਅੰਗਲੀਆਂ ਖਿਲਾਰ ਕੇ ਸਾਡੇ ਬੇਪਤੀ ਕੀਤੀ ਬਾਪੂ ਸਾਡੇ ਦੀ। ਉਹਦਾ ਬਦਲਾ ਲੈਣ ਨੂੰ ਸਾਰੀ ਕੌਮ ਸਾਰੀ ਤਿਆਰ ਬੈਠੀ ਹੈ। ਨਾ ਉਹਨਾਂ ਨੂੰ ਪਿੰਡਾਂ 'ਚ ਵੜਨ ਦੇਣਗੇ। ਵੋਟਾਂ ਦਾ ਕਾਹਦੀ ਗੱਲ ਹੈ, ਉਹਨਾਂ ਨੂੰ ਖੜ੍ਹਨ ਦੇਣਾ ਕਿਸੇ ਬੰਦੇ ਨੇ, ਕਾਗਜ਼ ਨਹੀਂ ਭਰਨੇ ਲੋਕਾਂ ਨੂੰ। ਇਹ ਲੋਕਾਂ ਦਾ ਕਿਰਦਾਰ ਹੈ।
ਬਾਘਾਪੁਰਾਣਾ ਤੋਂ ਰਾਜ ਬਰਾੜ ਦੀ ਰਿਪੋਰਟ।